ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦੇ ਕਾਰਜਕਾਰੀ ਨੂੰ ਦੇਖਦੇ ਹੋਏ ਸਾਡੇ ਐਸਡੀਐਮ ਸਾਹਿਬ, ਸਾਡੇ ਡੀਓ ਸਾਹਿਬ, ਪ੍ਰਿੰਸੀਪਲ ਸਾਹਿਬ, ਸਾਰੇ ਜਿੰਨੇ ਵੀ ਸਕੂਲਾਂ ਤੋਂ ਆਏ ਨੇ, ਸਾਡੇ ਟੀਚਰ ਸਾਹਿਬਾਨ, ਪੰਚ ਸਰਪੰਚ, ਸਾਡੇ ਕੋਆਰਡੀਨੇਟਰ ਸਾਹਿਬ, ਸਾਡੀ ਐਜੂਕੇਸ਼ਨ ਦੀ ਟੀਮ ਦੇ ਮੈਂਬਰ ਸਾਹਿਬ, ਮਾਤਾਵਾਂ, ਭੈਣਾਂ ਤੇ ਇਸ ਸਕੂਲ ਦੇ ਛੋਟੇ ਛੋਟੇ ਪਿਆਰੇ ਬੱਚੇ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਮੁੱਖ ਮੰਤਰੀ ਬਣਾਇਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਤੇ ਆਪਣੇ ਇਸ ਭਰਾ ਨੂੰ, ਇਸ ਪੁੱਤ ਨੂੰ ਐਮਐਲਏ ਬਣਾਇਆ, ਬਹੁਤ ਸਾਰੀਆਂ ਆਸਾਂ ਤੇ ਉਮੀਦਾਂ ਤੁਹਾਡੀਆਂ ਜੁੜੀਆਂ ਉਹਦੇ ਨਾਲ। ਅਸੀਂ ਉਹਨਾਂ ਆਸਾਂ ਤੇ ਉਮੀਦਾਂ ਨੂੰ ਪੂਰਾ ਕਰਦੇ ਹੋਏ, ਉਹਨਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਦੇ ਹੋਏ ਜਿੰਨੀ ਜੀ ਜਾਨ ਲਾ ਕੇ ਕੰਮ ਕਰ ਰਹੇ ਹਾਂ, ਉਹਦਾ ਰਿਜ਼ਲਟ ਤੁਹਾਨੂੰ ਸਭ ਨੂੰ ਦੇਖਣ ਨੂੰ ਮਿਲਦਾ। ਮੈਂ ਚਾਹੇ ਇੱਥੇ ਮੁੱਖ ਮਹਿਮਾਨ ਬਣ ਕੇ ਆਇਆ, ਪਰ ਵਿਸ਼ੇਸ਼ ਮਹਿਮਾਨ ਤੁਸੀਂ ਹੋ ਜਿਨ੍ਹਾਂ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਨੇ। ਸੋ ਇਸੇ ਕਰਕੇ ਮੈਂ ਸਾਰੇ ਆਪਣੇ ਸਾਥੀਆਂ ਨੂੰ ਕਿਹਾ ਕਿ ਜਿਨ੍ਹਾਂ ਦੇ ਬੱਚੇ ਪੜ੍ਹਦੇ ਨੇ, ਪਹਿਲਾਂ ਉਹਨਾਂ ਨੂੰ ਲੈ ਕੇ ਆਇਆ ਜਾਵੇ, ਉਹਨਾਂ ਨੂੰ ਬਿਠਾਇਆ ਜਾਵੇ। ਕਾਰਨ ਕੀ ਆ? ਤੁਹਾਡੇ ਕਰਕੇ ਸਾਰਾ ਕੁਝ ਹੋ ਰਿਹਾ। ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਕੰਮ ਕਰਨ ਦੀ ਲੋੜ ਸੀ, ਅੱਗੇ ਵੀ ਹੈਗੀ ਹੈ ਤੇ ਹਮੇਸ਼ਾ ਰਹੂਗੀ। ਜਿਹੜਾ ਅਪਡੇਟ ਨਹੀਂ ਰਹਿੰਦਾ, ਉਹ ਪਿੱਛੇ ਹੋ ਜਾਂਦਾ ਦੁਨੀਆ ਤੋਂ। ਸਾਡਾ ਹਮੇਸ਼ਾ ਪਹਿਲ ਰਹੀ ਹੈ ਸਿੱਖਿਆ, ਸਿਹਤ, ਖੇਡਾਂ। ਅਸੀਂ ਇਹਨਾਂ ਦੇ ਵਿੱਚ ਕੰਮ ਕਰਨਾ ਚਾਹੁੰਦੇ ਹਾਂ, ਕਿਉਂਕਿ ਅੱਜ ਪੰਜਾਬ ਨੂੰ ਬਹੁਤ ਲੋੜ ਹੈ ਇਹਨਾਂ ਦੇ ਵਿੱਚ ਕੰਮ ਕਰਨ ਦੀ, ਇਹਨਾਂ ਫੀਲਡ ਦੇ ਵਿੱਚ ਕੰਮ ਕਰਨ ਦੀ। ਹੁਣ ਤੁਸੀਂ ਅਸੀਂ ਗੱਲ ਕਰਦੇ ਸੀ, ਐਸਡੀਐਮ ਸਾਹਿਬ ਨੇ ਬਹੁਤ ਅੱਛੇ ਆਈਡੀਆਜ਼ ਦਿੱਤੇ, ਕਿਉਂਕਿ ਇਹ ਵੀ ਬੀਐਡ ਕੀਤੀ, ਐਮਐਡ ਕੀਤੀ ਹੈ, ਵੀ ਟੀਚਰ ਨੇ। ਡੀਓ ਸਾਹਿਬ ਬੈਠੇ ਨੇ, ਇਹਨਾਂ ਨੇ ਵਧੀਆ ਵਿਚਾਰ ਦਿੱਤੇ, ਇਹ ਵੀ ਟੀਚਰ ਨੇ। ਤੇ ਜਿਹੜਾ ਤੁਹਾਡੇ ਕੋਲ ਬੋਲਦਾ, ਉਹ ਵੀ ਬੀਐਡ ਕੀਤੀ, ਉਹ ਵੀ ਟੀਚਰ ਹੈ। ਤੇ ਮੈਂ ਵੀ, ਮੇਰੇ 'ਚ ਵੀ ਕਿਤੇ ਨਾ ਕਿਤੇ ਮਾਸਟਰ ਜਾਗ ਆਉਂਦਾ। ਸੋ ਮੈਨੂੰ ਤੁਸੀਂ ਆਪਣੇ ਆਪਣੇ ਹੀ ਲੱਗਦੇ ਹੋ, ਤਬਕਾ ਮੇਰਾ ਆਪਣਾ ਹੀ ਹੈ। ਮੈਨੂੰ ਟੀਚਰਸ ਦੀਆਂ ਮਜਬੂਰੀਆਂ, ਦਿੱਕਤਾਂ, ਪਰੇਸ਼ਾਨੀਆਂ ਮੈਨੂੰ ਸਾਰੀਆਂ ਪਤਾ ਨੇ। ਮੈਂ ਚਾਹੁੰਦਾ ਕਿ ਪਰਮਾਤਮਾ ਨੇ ਜਿਹੜੇ ਟੀਚਰ ਨੇ ਉਹਨਾਂ ਨੂੰ ਬਹੁਤ ਵੱਡੇ ਕੰਮ ਲਾਇਆ, ਬਹੁਤ ਵੱਡਾ ਤੁਹਾਡਾ ਯੋਗਦਾਨ ਹੈ, ਬਹੁਤ ਵੱਡਾ ਕੰਮ ਹੈ।
ਕਿਉਂਕਿ ਟੀਚਰ ਜਿਵੇਂ ਚਾਹੇ ਬੱਚੇ ਨੂੰ ਬਣਾ ਸਕਦਾ, ਜਿਵੇਂ ਮਰਜ਼ੀ। ਜੇ ਟੀਚਰ ਚੰਗਾ ਮਿਲ ਜਾਂਦਾ ਤਾਂ ਬੱਚੇ ਗਰੋ ਕਰ ਜਾਂਦੇ ਨੇ। ਜੇ ਟੀਚਰ ਇੱਕ ਅੱਧਾ ਵਿੱਚ ਮਾੜਾ ਮਿਲ ਗਿਆ ਤੇ ਉਹ ਦਸ ਟੀਚਰਾਂ ਦਾ ਕੰਮ ਕੀਤਾ ਹੋਇਆ ਉਹ ਵੀ ਵੇਸਟ ਕਰ ਦਿੰਦਾ। ਸੋ ਮੈਂ ਹਮੇਸ਼ਾ ਇਹ ਚਾਹੁੰਦਾ ਕਿ ਰਿਸਪੈਕਟ ਜਿਹੜੀ ਆ ਉਹ ਟੀਚਰਸ ਦੀ ਹਰੇਕ ਫੀਲਡ ਦੇ ਵਿੱਚ ਉਹਨਾਂ ਨੂੰ ਜਿਹੜਾ ਵੀਵੀਆਈਪੀ ਟ੍ਰੀਟਮੈਂਟ ਹੀ ਮਿਲਣਾ ਚਾਹੀਦਾ। ਮੈਂ ਤਾਂ ਇਹ ਲੱਗਦਾ ਹੁੰਦਾ ਹਸਪੀਟਲ, ਮੈਂ ਮੰਨਦਾ। ਕਾਰਨ ਕੀ ਆ, ਤੁਸੀਂ ਤੁਸੀਂ ਸਾਡਾ ਮੁੱਢ ਬੰਨਣਾ, ਤੁਸੀਂ ਬੱਚਿਆਂ ਨੂੰ ਸਿਖਾਉਣਾ। ਤੇ ਮੈਂ ਮੈਨੂੰ ਇਸ ਗੱਲ ਦਾ ਮਾਣ ਆ ਕਿ ਸਾਡੇ ਟੀਚਰ ਬਹੁਤ ਅੱਛੇ ਨੇ ਇਸ ਸਕੂਲ ਦੇ ਸਾਰੇ। ਜਿੱਥੇ ਮੈਂ ਜਾਂਦਾ, ਕਦੇ ਟੀਚਰ ਦੀ ਨੀਅਤ 'ਚ ਕੋਈ ਫਰਕ ਨਹੀਂ ਲੱਗਿਆ ਮੈਨੂੰ। ਸਿਸਟਮ ਕਿੱਥੇ ਆ? ਸਿਸਟਮ ਨੂੰ ਕੜੀ ਨਾਲ ਕੜੀ ਜੋੜਨ ਦੀ ਗੱਲ ਆ। ਦੇਖੋ, ਟੀਚਰ ਕੰਮ ਕਰਨਾ ਚਾਹੁੰਦਾ, ਪੇਰੈਂਟਸ ਸਕੂਲ 'ਚ ਬੱਚਾ ਪੜ੍ਹਾਉਣਾ ਚਾਹੁੰਦਾ, ਸਰਕਾਰ ਕੰਮ ਕਰਨਾ ਚਾਹੁੰਦੀ ਆ, ਐਮਐਲਏ, ਸਰਪੰਚ ਸਾਰੇ ਕੰਮ ਕਰਨਾ ਚਾਹੁੰਦੇ ਨੇ, ਸਾਡੇ ਅਧਿਕਾਰੀ ਸਾਹਿਬਾਨ ਕੰਮ ਕਰਨਾ ਚਾਹੁੰਦੇ। ਫਿਰ ਕਮੀ ਕਿੱਥੇ ਹੈ? ਕਮੀ ਹੈ ਸਿਰਫ ਕੋਆਰਡੀਨੇਸ਼ਨ ਦੀ। ਕੋਈ ਕਿਸੇ ਨਾਲ ਬਹਿ ਕੇ ਗੱਲ ਨਹੀਂ ਕਰਦਾ, ਡਿਸਕਸ਼ਨ ਨਹੀਂ ਕਰਦਾ। ਇੱਕ ਸਕੂਲ ਦੀ ਕਮੇਟੀ ਬਣਦੀ ਹੈ, ਸੀਐਮਐਸ ਕਿ ਐਸਐਮਸੀ? ਐਸਐਮਸੀ। ਕੌਣ ਕੌਣ ਮੈਂਬਰ ਐਸਐਮਸੀ ਦਾ ਇੱਥੇ? ਦੋ ਮੈਂਬਰ ਨੇ, ਤਿੰਨ, ਬਾਕੀ ਮੋਸਟਲੀ ਆਪਾਂ। ਇੱਕ ਮੇਰੀ ਬੇਨਤੀ ਆ, ਮੈਂਬਰ ਦੇਖ ਕੇ ਪਾਇਆ ਕਰੀ ਜਿਹੜੇ ਆਉਣ, ਕਿਉਂਕਿ ਕਾਰਨ ਕੀ ਹੈ, ਜਦੋਂ ਮੈਂਬਰ ਆਪਣੇ ਸੰਸਥਾ ਨੂੰ ਉੱਪਰ ਚੱਕਣਾ ਚਾਹਣਗੇ ਤਾਂ ਹੀ ਸੰਸਥਾ ਉੱਪਰ ਜਾਊਗੀ ਨਾ। ਪੈਸੇ ਦੀ, ਮੈਂ ਫੇਰ ਕਹਿ ਰਿਹਾ, ਪੈਸੇ ਦੀ ਕੋਈ ਕਮੀ ਨਹੀਂ ਸਰਕਾਰ ਵੱਲ। ਹੁਣ ਸਾਡੀ ਦਿੱਕਤ ਕਿੱਥੇ ਆ ਜਾਂਦੀ ਆ? ਹੁਣ ਐਡਮਿਸ਼ਨਾਂ ਲਈ ਅਸੀਂ ਭੱਜਦੇ ਆ, ਹਰ ਸਕੂਲ ਜਾਂਦਾ, ਪ੍ਰਾਈਵੇਟ ਵੀ ਜਾਂਦਾ, ਤੁਸੀਂ ਵੀ ਜਾਂਦੇ ਹੋ, ਸਾਰੇ ਜਾਣਾ ਐਡਮਿਸ਼ਨਾਂ ਲਈ। ਕਦੇ ਤੁਸੀਂ ਦੇਖਿਆ ਵੀ ਕੁਆਲਿਟੀ ਜਿਹੜੀ ਆ ਉਹ ਬਾਜ਼ਾਰ 'ਚ ਘੁੰਮਦੀ ਫਿਰਦੀ ਹੋਵੇ? ਜਿਹੜੀ ਕੁਆਲਿਟੀ ਆ, ਕੁਆਲਿਟੀ ਹਮੇਸ਼ਾ ਇੱਕ ਜਗ੍ਹਾ ਪਈ ਹੁੰਦੀ ਆ, ਉੱਥੇ ਲੋਕ ਉਹਦੇ ਕੋਲ ਆਉਂਦੇ ਨੇ। ਅਸੀਂ ਇਹਨੂੰ ਸਕੂਲ ਨੂੰ ਇਦਾਂ ਦਾ ਬਣਾਈਏ, ਸਾਡੇ ਸਕੂਲ ਦੀ ਪੜ੍ਹਾਈ ਇਦਾਂ ਦੀ ਹੋਵੇ, ਲੋਕ ਤੁਹਾਡੇ ਕੋਲ ਐਡਮਿਸ਼ਨ ਲੈਣ ਆਉਣ। ਜਦੋਂ ਤੁਸੀਂ ਕੰਪੈਰੀਜ਼ਨ ਦੋਗੇ ਨਾ ਲੋਕਾਂ ਨੂੰ, ਅਗਲਾ ਕਹੂਗਾ ਯਾਰ ਨਹੀਂ ਵੀ ਸਕੂਲ ਉਹ ਵਧੀਆ। ਗੱਲ ਸਮਝੇ? ਕੰਪੈਰੀਜ਼ਨ ਦੇਣਾ ਜ਼ਰੂਰੀ ਹੁੰਦਾ। ਜਦੋਂ ਤੁਸੀਂ ਕੰਪੈਰੀਜ਼ਨ ਦੋਗੇ ਕਿ ਨਹੀਂ ਯਾਰ ਸਕੂਲ ਉਹ ਵਧੀਆ, ਉੱਥੇ ਸਾਰਾ ਕੁਝ ਸਹੀ ਹੈ, ਤਾਂ ਹੀ ਲੋਕ ਉਧਰ ਨੂੰ ਜਾਣਗੇ। ਸੋ ਆਪਾਂ ਕਮੀਆਂ ਦੇਖੋ, ਜਦੋਂ ਤੱਕ ਆਪਾਂ ਜਿਉਂਦੇ ਆ ਨਾ, ਕਮੀਆਂ ਰਹਿਣੀਆਂ ਹੀ ਰਹਿਣੀਆਂ। ਹਰ ਪੂਰਾ ਤਾਂ ਫਿਰ ਇੱਕ ਦਿਨ ਹੀ ਹੁੰਦਾ ਬੰਦਾ, ਹੁੰਦਾ ਨਾ। ਬਸ ਜਦ ਤੱਕ ਜਿਉਂਦੇ ਆ ਕਮੀਆਂ ਰਹਿਣੀਆਂ ਨੇ, ਪਰ ਉਹਨਾਂ ਕਮੀਆਂ ਨੂੰ ਕੰਟਰੋਲ ਕਰਨਾ, ਡੈਮੇਜ ਨੂੰ ਕੰਟਰੋਲ ਕਰਨਾ, ਉਹ ਚੀਜ਼ਾਂ ਦਾ ਸਾਡੀ ਕਾਬਲੀਅਤ ਆ, ਸਾਡੇ ਟੀਚਰਸ ਨੂੰ ਕਰਨਾ, ਸਾਡੇ ਐਡਮਿਨਿਸਟ੍ਰੇਸ਼ਨ ਨੇ ਕਰਨਾ।
ਕਦੇ ਵੀ ਚੰਗੀ ਚੀਜ਼ ਜਿਹੜੀ ਆ ਉਹ ਬਾਜ਼ਾਰ 'ਚ ਵੈਸੇ ਹੀ ਨਹੀਂ ਮਿਲਦੀ, ਉਹਨੂੰ ਲੈਣ ਜਾਣਾ ਪੈਂਦਾ। ਮੈਂ ਇੱਕ ਸਕੂਲ ਦੇ ਵਿੱਚ ਉਦਾਹਰਨ ਦਿੱਤੀ ਸੀ ਐਸਡੀਐਮ ਸਾਹਿਬ, ਮੈਂ ਕਿਹਾ ਵੀ ਤੁਸੀਂ ਦੇਖਿਆ ਆਪਾਂ ਬਦਾਮ ਲੈਂਦੇ ਆ, ਸੱਤ ਅੱਠ ਸੌ ਰੁਪਏ ਕਿੰਨੇ ਹੋਣਗੇ, ਅੱਠ ਸੌ। ਜੇ ਉਹੀ ਤੁਸੀਂ ਰਾਮੂ ਦੇ ਜਾਂ ਕਿਸੇ ਹੋਰ ਕੁਆਲਿਟੀ ਦੇ ਲਓ ਤਾਂ ਤੁਹਾਨੂੰ ਪੰਦਰਾਂ ਸੌ ਦੋ ਹਜ਼ਾਰ ਰੁਪਏ ਨੂੰ ਮਿਲਦੇ ਨੇ ਸੱਤ ਸੌ ਗ੍ਰਾਮ ਬਦਾਮ ਹੀ ਨੇ ਨਾ। ਜੇ ਇੱਥੇ ਬਦਾਮ ਵਾਲਾ ਵੇਚਣ ਆ ਜਾਵੇ, ਉਹ ਕਹੂਗਾ ਵੀ ਅੱਠ ਸੌ ਰੁਪਏ ਕਿਲੋ, ਉਹਨੂੰ ਕਹੂਗਾ ਢਾਈ ਸੌ ਨੂੰ ਲਾਉਣੇ ਆ, ਐਂ ਕਹਿੰਦੇ ਆ ਢਾਈ ਸੌ ਨੂੰ ਦੇਣੇ ਆ। ਕਾਰਨ ਕੀ ਆ? ਉਹ ਤੁਹਾਡੇ ਕੋਲ ਆਪ ਵੇਚਣ ਆ ਰਿਹਾ, ਤੁਹਾਨੂੰ ਉਹਦੀ ਕਦਰ ਨਹੀਂ। ਜਦੋਂ ਲੈਣ ਜਾਣਾ ਫਿਰ ਲੱਗਦਾ ਕਿ ਅਸੀਂ ਫਲਾਣੀ ਜਗ੍ਹਾ ਤੋਂ ਲੈ ਕੇ ਆਏ। ਸੋ ਇਸ ਕਰਕੇ ਸਿੱਖਿਆ ਸਾਡੀ ਏਦਾਂ ਦੀ ਕੁਆਲਿਟੀ ਆ, ਸਿੱਖਿਆ ਸਾਡੇ ਕੋਲ ਏਦਾਂ ਦਾ ਚੀਜ਼ ਆ ਜਿਹਨੂੰ ਲੋਕ ਲੈਣ ਲਈ ਮਾਣ ਮਹਿਸੂਸ ਕਰਨ। ਏਦਾਂ ਦੇ ਆਪਾਂ ਨੇ ਸਕੂਲ ਬਣਾਉਣੇ, ਏਦਾਂ ਦਾ ਸਿਸਟਮ ਤਿਆਰ ਕਰਨਾ ਕਿ ਲੋਕ ਕਹਿਣ ਕਿ ਮੇਰਾ ਬੱਚਾ ਫਲਾਣੇ ਸਕੂਲ 'ਚ ਪੜ੍ਹਦਾ। ਮੈਂ ਤੁਹਾਨੂੰ ਇੱਕ ਉਦਾਹਰਨ ਦੇਣੀ ਚਾਹੂੰਗਾ। ਜਦੋਂ ਐਮ ਐਲ ਏ ਬਣ ਕੇ ਮੈਂ ਵਿਧਾਨ ਸਭਾ ਦੇ ਵਿੱਚ ਗਿਆ, ਪਹਿਲੀ ਸਪੀਚ ਮੈਂ I T Bassi Pathana ਬਾਰੇ ਦਿੱਤੀ। ਬਹੁਤ ਡਾਊਨਫਾਲ ਤੇ ਮੰਗੜ ਸਾਹਿਬ ਚਲੇ ਗਏ ਸੀ ਉਹ I T ਤੇ ਕੋਰਸਸ ਉਹ ਹੋ ਗਏ ਸੀ। ਅੱਜ ਉੱਥੇ ਤੁਸੀਂ ਜਾਂਦੇ ਹੋਏ ਕਦੇ ਮੇਰੇ ਤੋਂ ਬਿਨਾਂ ਗੇੜਾ, ਤੁਹਾਨੂੰ ਐਡਮਿਸ਼ਨ ਲੈਣ ਲਈ ਸਿਫਾਰਸ਼ਾਂ ਲੱਭਣੀਆਂ ਪੈ ਰਹੀਆਂ। ਕਾਰਨ ਸਿਰਫ ਕੀ ਹੈ? ਸਾਡੀ ਨੀਅਤ ਤੇ ਨੀਤੀ 'ਚ ਕੋਈ ਫਰਕ ਨਹੀਂ ਗਾ। ਅਸੀਂ ਜੋ ਕੰਮ ਕਰਨਾ, ਮੈਨੂੰ ਲੋਕ ਕਹਿ ਵੀ ਦਿੰਦੇ ਨੇ ਕਿ ਐਮ ਐਲ ਏ ਥੋੜਾ ਜਿਹਾ ਕੌੜਾ ਜਿਹਾ ਸੁਭਾਅ ਦਾ, ਥੋੜਾ ਜਿਹਾ ਕੱਬੇ ਜਿਹੇ ਸੁਭਾਅ ਕਹਿ ਦਿੰਦੇ ਨੇ, ਮੈਨੂੰ ਪਤਾ ਮੈਨੂੰ ਪਤਾ ਪਿੱਠ ਪਿੱਛੇ ਕਹਿ ਦਿੰਦੇ ਨੇ, ਮੂੰਹ ਤੇ ਵੀ ਕਈ ਵਾਰ ਕਹਿ ਦਿੰਦੇ ਨੇ। ਪਰ ਮੈਂ ਕਦੇ ਵੀ ਦਿਲੋਂ, ਜਿਵੇਂ ਕਹਿੰਦੇ ਬੰਦਾ ਢਿੱਡ ਦਾ ਮਾੜਾ, ਉਹ ਨਹੀਂ ਹੈਗਾ। ਮੈਂ ਜੋ ਗੱਲ ਆ ਮੂੰਹ ਤੇ ਕਹਿ ਦੀ। ਕਾਰਨ ਕੀ ਆ? ਅਸੀਂ ਭੈਣ ਭਰਾ ਆ ਆਪਸ ਚ ਸਾਰੇ ਪੰਚ ਸਰਪੰਚ, ਆਪਾਂ ਸਾਰੇ ਇੱਕ ਦੂਜੇ ਨਾਲ ਬੰਨੇ ਹੋਏ ਆ। ਜੇ ਅਸੀਂ ਗੱਲ ਕਲੀਅਰ ਨਹੀਂ ਕਹਾਂਗੇ ਤਾਂ ਵੱਧਦੀ ਵੱਧਦੀ ਵਧੀ ਜਾਂਦੀ ਆ। ਅਸੀਂ ਗੱਲ ਕਲੀਅਰ ਹੀ ਨਹੀਂ ਕਰਦੇ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਲੀਅਰ ਨਹੀਂ ਹੁੰਦੀਆਂ। ਹੁਣ ਜਿਵੇਂ ਇੱਥੇ ਸਕੂਲ ਦੇ ਵਿੱਚ ਆਪਾਂ ਬੈਠੇ ਆ ਤੇ ਬਾਉਂਡਰੀ ਵਾਲ ਲਈ ਪੈਸਾ ਚਾਹੀਦਾ ਸੀ, ਆ ਗਿਆ। ਹੋਰ ਜ਼ਿਆਦਾ ਲਈ ਤੁਹਾਨੂੰ ਪੈਸਾ ਚਾਹੀਦਾ ਉਹ ਆਊਗਾ। ਪੜ੍ਹਾਉਣਾ ਤੇ ਕੁਆਲਿਟੀ ਨੂੰ ਮੇਨਟੇਨ ਰੱਖਣਾ ਸਕੂਲ ਦੀ ਜ਼ਿੰਮੇਵਾਰੀ ਆ, ਸਕੂਲ ਦੀ ਜ਼ਿੰਮੇ। ਕਦੇ ਵੀ ਜਿਹੜੇ ਇੱਥੇ ਜਿਹਨਾਂ ਦੇ ਬੱਚੇ ਪੜ੍ਹਦੇ ਨੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਕਦੇ ਇਹ ਨਹੀਂ ਸੋਚਣਾ ਸਾਡਾ ਬੱਚਾ ਸਰਕਾਰੀ ਸਕੂਲ 'ਚ ਬਸ ਸਰਕਾਰ ਪਿੰਡੇ ਪੜ੍ਹਦਾ। ਤੁਹਾਡਾ ਬੱਚਾ ਬੈਸਟ ਸਕੂਲ 'ਚ ਪੜ੍ਹਦਾ। ਮੈਂ ਪ੍ਰਾਈਵੇਟ ਨੂੰ ਮਾੜਾ ਨਹੀਂ ਕਹਿੰਦਾ, ਮੈਂ ਸਰਕਾਰੀ ਨੂੰ ਮਾੜਾ ਨਹੀਂ ਕਹਿੰਦਾ, ਦੋਨੇ ਵਧੀਆ ਨੇ, ਸਾਰੇ ਵਧੀਆ ਨੇ। ਜਿਹਦੀ ਜਿੱਥੇ ਪਾਕਟ ਅਲਾਉ ਕਰਦੀ ਉਹ ਪੜ੍ਹਾਵੇ ਭਾਈ। ਪਰ ਇਹ ਨਾ ਹੋਵੇ ਵੀ ਅਸੀਂ ਝੁਰੀ ਜਾਈਏ ਦੇਖ ਕੇ ਕਿ ਉਹ ਬਹੁਤ ਵਧੀਆ ਪੜ੍ਹਦਾ, ਉਹ ਬਹੁਤ ਵਧੀਆ ਸਕੂਲ 'ਚ ਪੜ੍ਹਦਾ। ਤੁਹਾਨੂੰ ਇੱਥੇ ਜਿਹੜੇ ਸਾਡੇ ਕੋਲ ਟੀਚਰ ਨੇ ਉਹ ਬੈਸਟ ਟੀਚਰ ਹੁੰਦੇ ਨੇ। ਮੈਂ ਫੇਰ ਕਹਿੰਦਾ, ਜਿਹਦਾ ਦਿਲ ਕਰਦਾ ਉਹ ਪੜ੍ਹਾ ਸਕਦਾ, ਜਿਹਦੀ ਪਾਕਟ ਅਲਾਉ ਕਰਦੀ ਹੈ। ਪਰ ਜਿਹਦੀ ਨਹੀਂ ਕਰਦੀ, ਇਹ ਨਾ ਹੋਵੇ ਵੀ ਮਨ 'ਚ ਇਸ ਗੱਲ ਦਾ ਮਲਾਲ ਰੱਖਿਆ ਜਾਵੇ ਸਾਡੇ ਬੱਚੇ ਸਰਕਾਰੀ। ਤੁਹਾਡੇ ਬੱਚੇ ਵਧੀਆ ਸਕੂਲ 'ਚ ਪੜ੍ਹਦੇ ਨੇ, ਉਹਨਾਂ ਦਾ ਭਵਿੱਖ ਦੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰੀ ਆ, ਸਾਡੇ ਸਾਡੀ ਜ਼ਿੰਮੇਵਾਰੀ ਆ, ਸਰਕਾਰ ਦੀ ਜ਼ਿੰਮੇਵਾਰੀ ਆ। ਸਰਕਾਰ ਹਰ ਤਰ੍ਹਾਂ ਦਾ ਤੁਹਾਨੂੰ ਜਿਹੜਾ ਸਹੂਲਤ ਆ ਉਹ ਦਊਗੀ। ਮੁੱਖ ਮੰਤਰੀ ਸਾਹਿਬ ਹਮੇਸ਼ਾ ਇਹ ਗੱਲ ਕਹਿੰਦੇ ਨੇ ਕਿ ਭਵਿੱਖ ਸਾਡਾ ਜਿਹੜਾ ਉਹ ਸਕੂਲਾਂ ਦੇ ਵਿੱਚ ਹੈ। ਸਕੂਲਾਂ 'ਚ ਉਹਨਾਂ ਨੂੰ ਗਰਾਊਂਡਾਂ 'ਚ ਲੈ ਕੇ ਜਾਓ, ਗਰਾਊਂਡਾਂ ਤੋਂ ਅੱਗੇ ਖੇਡਾਂ ਵੱਲ ਲੈ ਕੇ ਜਾਓ। ਉਹੀ ਅਸੀਂ ਉੱਥੇ ਹੀ ਸਾਡਾ ਕੰਮ ਖੜ ਜਾਂਦਾ ਹੈ। ਅਸੀਂ ਉਹਨਾਂ ਨੂੰ, ਬੱਚਿਆਂ ਨੂੰ ਉਸ ਤਰੀਕੇ ਨਾਲ ਟਰੀਟ ਨਹੀਂ ਕਰ ਪਾਉਂਦੇ ਜਿਵੇਂ ਉਹ ਚਾਹੁੰਦੇ ਨੇ। ਬੈਸਟ ਬੱਚੇ ਨੇ, ਮਾਈਂਡ ਸਾਰੇ ਬੱਚਿਆਂ ਦਾ ਇੱਕ ਬਰਾਬਰ ਹੁੰਦਾ, ਦਿਮਾਗ ਸਾਰਿਆਂ ਦਾ ਇੱਕ ਬਰਾਬਰ ਹੁੰਦਾ। ਕੋਈ ਬੱਚਾ ਇਹ ਹੁੰਦਾ ਨਾ ਫਲਾਣਾ ਦਾ ਦਿਮਾਗ ਘੱਟ ਆ, ਫਲਾਣਾ, ਬਿਲਕੁਲ ਗਲਤ ਆ। ਇੰਟਰਸਟ ਆ ਉਹਦਾ, ਕਿਸੇ ਦਾ ਇੰਟਰਸਟ ਮੈਥ 'ਚ ਆ, ਕਿਸੇ ਦਾ ਸਾਇੰਸ 'ਚ ਆ, ਕਿਸੇ ਦਾ ਕਿਸੇ ਸਬਜੈਕਟ 'ਚ ਆ, ਕਿਸੇ ਦਾ ਖੇਡਣ 'ਚ ਆ, ਕਿਸੇ ਦਾ ਮੇਰੇ ਵਰਗੇ ਦਾ ਵੀ ਠੀਕ ਹੀ ਹੈ, ਚੱਲ ਜਾਂਦਾ ਕੰਮ ਏਦਾਂ ਹੀ। ਸੋ ਹਰ ਤਰ੍ਹਾਂ ਦਾ ਬੱਚਾ ਹੈ, ਉਹਦੀ ਕੁਆਲਿਟੀ ਆਪਾਂ ਨੂੰ ਦੇਖਣੀ ਪਊਗੀ, ਆਪਾਂ ਨੂੰ ਉਹ ਬੱਚੇ ਦੀ ਸਟੱਡੀ ਕਰਨੀ ਪਊਗੀ। ਜੇ ਬੱਚਾ ਜਿਹੜੇ ਕੰਮ 'ਚ ਜਾਣਾ ਚਾਹੁੰਦਾ ਉਹਨੂੰ ਉਸ ਫੀਲਡ ਦੇ ਵਿੱਚ ਆਪਾਂ ਲੈ ਕੇ ਜਾਈਏ। ਸਕੂਲਿੰਗ ਬੱਚੇ ਦੀ ਸ਼ੁਰੂ ਤੋਂ ਕਰਨੀ ਸ਼ੁਰੂ ਕਰੀਏ, ਗਰੂਮਿੰਗ ਬੱਚੇ ਦੀ, ਵੀ ਆਪਾਂ ਵੀ ਕਿਹੜੇ ਫੀਲਡ 'ਚ ਬੱਚਾ ਜਾਣਾ ਚਾਹੁੰਦਾ। ਆਪਾਂ ਕਦੇ ਵੀ ਇਸ ਚੀਜ਼ ਦਾ ਮਨ 'ਚ ਨਾ ਰੱਖ ਕੇ ਚੱਲੀਏ ਕਿ ਸਾਡਾ ਬੱਚਾ ਤਾਂ ਯਾਰ ਇੱਕ ਸਰਕਾਰੀ ਦਾ, ਤੁਹਾਡਾ ਤੁਹਾਨੂੰ ਪ੍ਰਾਊਡ ਆ। ਤੁਸੀਂ ਮੈਨੂੰ ਦੇਖੋ, ਦੱਸੋ ਕਿ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਨੇ, ਸਾਡੇ ਪੁਰਾਣੇ ਆਫੀਸਰ ਲੱਗੇ ਹੋਏ ਨੇ, ਆਈਏਐਸ, ਕਿੱਥੇ ਪੜ੍ਹ ਕੇ ਗਏ ਹੋਏ ਨੇ ਜੀ? ਉਹ ਸਰਕਾਰੀ 'ਚ ਪੜ੍ਹੇ ਨੇ, ਗਵਰਨਮੈਂਟ ਸਕੂਲ ਤੋਂ, ਠੀਕ ਹੈ। ਤੁਸੀਂ ਵੀ ਆ ਬੈਠੇ ਨੇ ਸਾਰੇ ਸਾਹਮਣੇ ਐਸਡੀਓ ਬੈਠੇ ਨੇ, ਆ ਸਾਰੇ ਆਪਾਂ ਪੜ੍ਹ ਕੇ ਤਕਰੀਬਨ ਹੈ ਨਾ ਮੋਸਟਲੀ। ਕਾਰਨ ਕੀ ਆ? ਕਾਰਨ ਸਿਰਫ ਇਹ ਹੈ, ਉਦੋਂ ਪੇਰੈਂਟਸ ਤੇ ਟੀਚਰ ਦੇ ਵਿੱਚ ਇੱਕ ਰਿਸ਼ਤਾ ਹੁੰਦਾ ਸੀਗਾ। ਰਿਸ਼ਤਾ ਕੀ ਸੀਗਾ? ਵੀ ਇਹਨੂੰ ਬੰਦਾ ਬਣਾ ਦਿਓ ਜੀ, ਕਹਿੰਦੇ ਸੀ ਨਾ ਵੀ ਮੇਰੇ ਕੋਲ ਸੂਤ ਨਹੀਂ ਆਉਂਦਾ। ਹੁਣ ਕਹਿੰਦੇ ਵੀ ਤੂੰ ਇਹਨੂੰ ਕਹਿਣਾ ਕੁਝ ਨਹੀਂ, ਕਰੇ ਨਾ ਕਰੇ, ਐਂ ਕਹਿੰਦੇ। ਇਹ ਗਲਤ ਆ। ਦੇਖੋ, ਟੀਚਰ ਉਹ ਨਹੀਂ ਮਾਰਦਾ ਹੁੰਦਾ, ਉਹ ਨਹੀਂ ਕੋਲ ਸਾਡੇ ਵੀ ਪਈਆਂ ਨੇ। ਅਸੀਂ ਤਾਂ, ਮੈਂ ਤਾਂ ਦੱਸਣ ਲੱਗੇ ਕੋਈ ਸ਼ਰਮ ਵੀ ਨਹੀਂ ਕਰਦਾ। ਮੈਂ ਇੱਕ ਸਕੂਲ 'ਚ ਗਿਆ, ਮੈਨੂੰ ਕਹਿੰਦੇ, ਮੈਡਮ ਕਹਿੰਦੇ, ਰੁਪਿੰਦਰ ਮੈਨੂੰ ਲੱਗਦਾ ਸੀ ਕੁਝ ਬਣੇਗਾ। ਮੈਂ ਕਿਹਾ ਕਿਉਂ ਝੂਠ ਬੋਲੀ ਜਾਂਦੇ ਜੀ, ਵੀ ਤੁਸੀਂ ਕੱਚ ਕੋਈ ਨਹੀਂ ਛੱਡੀ, ਵੀ ਹੱਥ ਤਾਂ ਮੰਨੇ, ਇੱਧਰ ਕੌਣ ਡੰਡੇ ਮਾਰਦਾ ਪੁੱਠੇ ਹੱਥਾਂ ਦੇ। ਮੈਂ ਕਿਹਾ ਸਾਡੇ ਨਾਲ ਭਾਈ ਸਾਰੇ ਤਸ਼ੱਦਦ ਹੋਏ ਨੇ, ਸੋ ਸਭ ਪਤਾ ਹੈ। ਪਰ ਟੀਚਰ ਹਮੇਸ਼ਾ ਤੁਹਾਨੂੰ ਮਾਣ ਮਹਿਸੂਸ ਕਰਦਾ। ਅਸੀਂ ਅੱਜ ਵੀ ਉਹਨਾਂ ਦੇ ਉੱਦਾਂ ਹੀ ਗੋਡੀ ਹੱਥ ਲਾਉਂਦੇ ਹਾਂ, ਉੱਦਾਂ ਹੀ ਮਿਲਦੇ ਹਾਂ ਜਿਵੇਂ ਪਹਿਲਾਂ ਮਿਲਦੇ ਸੀ। ਇਹ ਬਹੁਤ ਚੰਗੀ ਪਹਿਲ ਕਦਮੀ ਆ ਮਾਨ ਸਰਕਾਰ ਦੁਆਰਾ। ਅਸੀਂ ਸਕੂਲਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ। ਤੁਸੀਂ ਦੇਖਿਆ ਹੋਊਗਾ ਕਿ ਪਿੰਡਾਂ ਦੇ ਵਿੱਚ ਨਾ ਆਂਗਣਵਾੜੀ ਸੈਂਟਰ ਨੇ ਸਾਰੇ ਪਿੰਡਾਂ 'ਚ ਨੇ ਤਕਰੀਬਨ। ਤੁਸੀਂ ਜੇ ਉੱਥੇ ਕਦੇ ਚਲੇ ਜਾਓ ਨਾ, ਤੁਹਾਡੀਆਂ ਅੱਖਾਂ ਭਰ ਆਉਣਗੀਆਂ ਦੇਖ ਕੇ। ਛੱਤ ਟੁੱਟੀ ਹੈ, ਕਈਆਂ ਦੇ ਪਾਣੀ ਦਾ ਇੰਤਜ਼ਾਮ ਨਹੀਂ, ਲਾਈਟ ਦਾ ਇੰਤਜ਼ਾਮ ਨਹੀਂ, ਕਈਆਂ ਦੇ ਵਾਸ਼ਰੂਮ ਦਾ ਇੰਤਜ਼ਾਮ ਨਹੀਂ। ਪਰ ਕਾਰਨ ਕੀ ਹੈ? ਅੱਗੇ ਗੱਲ ਪਹੁੰਚੀ ਨਹੀਂ ਕਿਸੇ ਤੱਕ। ਹੁਣ ਅਸੀਂ ਤੁਸੀਂ ਸਾਨੂੰ ਅੱਜ ਮਤਾ ਪਾ ਕੇ ਦਿਓ, ਅਸੀਂ ਇੱਕ ਦੋ ਮਹੀਨੇ 'ਚ ਹੀ ਨਵਾਂ ਆਂਗਣਵਾੜੀ ਸੈਂਟਰ ਬਣਾ ਕੇ ਦੇ ਦਿੰਦੇ ਹਾਂ, ਚੱਕੋ ਜੀ, ਵਿੱਚ ਇਹ ਸਾਰਾ ਕੁਝ ਬਣਾ ਕੇ। ਕਾਰਨ ਕੀ ਹੈ? ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਸਾਡੀ ਨੀਅਤ ਤੇ ਨੀਤੀ 'ਚ ਕੋਈ ਫਰਕ ਨਹੀਂ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਓ, ਵਧੀਆ ਖਿਲਾਓ, ਉਹ ਬਹੁਤ ਵੱਡੀ ਗੱਲ ਨਹੀਂ ਗੀ, ਉਹ ਲੱਗਦਾ ਹੀ ਹੁੰਦਾ। ਬੰਦੇ ਦੇ ਖਰਚੇ ਜਿਹੜੇ ਨੇ ਉਹ ਥੋੜ੍ਹੇ, ਜਿਵੇਂ ਸਾਡੇ ਬਜ਼ੁਰਗ ਕਿਹਾ ਕਰਦੇ, ਪੁੱਤ ਦੋ ਰੋਟੀ ਘੱਟ ਖਾ ਲਿਓ ਪਰ ਬੱਚਿਆਂ ਨੂੰ ਪੜ੍ਹਾ ਲਿਓ। ਜੇ ਬੱਚੇ ਪੜ੍ਹ ਜਾਂਦੇ ਨੇ ਤਾਂ ਘਰ ਦੀ ਹਾਲਤ ਜਿਹੜੀ ਆ ਉਹ ਸੁਧਰ ਜਾਂਦੀ ਆ। ਇੱਕ ਬਹੁਤ ਵੱਡਾ ਸਾਡੇ, ਮੈਂ ਪਿੰਡਾਂ 'ਚ ਜਾਂਦਾ, ਬਹੁਤ ਵੱਡਾ ਸੁਣਨ ਨੂੰ ਮਿਲਦਾ, ਸਾਡੇ ਬੱਚੇ ਪੜ੍ਹੇ ਲਿਖੇ ਜੀ, ਵਿਹਲੇ ਨੇ, ਫਿਰਦੇ ਨੇ। ਬਈ ਸਾਰਿਆਂ ਨੂੰ ਨੌਕਰੀ ਨਹੀਂ ਮਿਲਿਆ ਕਰਦੀ, ਸਾਰਿਆਂ ਨੂੰ ਮਿਲ ਗਈ? ਜਿਹੜੇ ਤੁਹਾਡੇ ਟਾਈਮ ਪੜ੍ਹੇ ਹੋਏ ਸੀ ਸਾਰਿਆਂ ਨੂੰ ਮਿਲ ਗਈ ਜੀ? ਕੋਈ ਕੰਮ ਕਰਦਾ, ਚੰਗਾ ਇਨਸਾਨ ਤਾਂ ਬਣਦਾ ਨਾ ਪੜ੍ਹਾਈ ਨਾਲ, ਪੜ੍ਹਾਈ ਨਾਲ ਚੰਗਾ ਇਨਸਾਨ ਤਾਂ ਬਣਦਾ। ਸੋ ਪੜ੍ਹਾਈ ਬਹੁਤ ਜ਼ਰੂਰੀ ਆ ਤੇ ਆਪਣੇ ਕੋਲੇ ਤੁਹਾਨੂੰ ਇਸ ਚੀਜ਼ ਦੀ ਕਮੀ ਨਹੀਂ ਹੋਊਗੀ ਕਿ ਸਰਕਾਰ ਵੱਲੋਂ ਫੰਡ ਦੀ ਘਾਟ ਰਹਿ ਗਈ ਜਾਂ ਸਰਕਾਰ ਵੱਲੋਂ ਸਾਡੀ ਸਾਡੀ ਹੈਲਪ ਨਹੀਂ ਹੋਈ। ਇਹ ਚੀਜ਼ ਦੀ ਤੁਹਾਨੂੰ ਕੋਈ ਕਦੇ ਕਮੀ ਨਹੀਂ ਮਹਿਸੂਸ ਹੋਊਗੀ। ਬਹੁਤ ਅੱਛੀ ਜ਼ਿੰਦਗੀ ਆ ਜਿਹੜੀ ਉਹ ਬੱਚਿਆਂ ਨੂੰ ਜਿਉਣੀ ਸਿਖਾਓ। ਮੈਂ ਹਮੇਸ਼ਾ ਕਹਿੰਦਾ ਹੁੰਦਾ ਜੀ ਕਿ ਸਾਡਾ ਮੰਤਵ ਕੀ ਆ, ਸਾਡਾ ਮੋਟਿਵ ਕੀ ਆ, ਸਾਡਾ ਮੋਟਿਵ ਕੀ ਬਣਿਆ ਹੋਇਆ ਜੀ? ਬੱਚੇ ਪੜ੍ਹਾ ਕੇ ਜੀ ਨੌਕਰੀ ਦਵਾ ਤਾ, ਬਸ ਬਸ। ਸਾਡਾ ਮੰਤਵ ਇਹ ਹੋਣਾ ਚਾਹੀਦਾ ਬੱਚੇ ਨੂੰ ਚੰਗਾ ਇਨਸਾਨ ਬਣਾਉਣਾ। ਨੌਕਰੀ ਮਿਲ ਗਈ ਤਾਂ ਵੀ ਠੀਕ ਆ, ਨਹੀਂ ਮਿਲੀ ਕਾਰੋਬਾਰ ਕਰ ਲੂਗਾ। ਘੱਟੋ ਘੱਟ ਉਹ ਆਪਣੇ ਐਦਾਂ ਦਾ ਇਨਸਾਨ ਉਹਨੂੰ ਬਣਾਈਏ, ਉਹ ਆਪਣੇ ਮਾਂ-ਬਾਪ ਦੀ ਇੱਜ਼ਤ ਕਰੇ, ਆਪਣੇ ਪਰਿਵਾਰ 'ਚ ਰਹੇ, ਚੰਗੀ ਤਰ੍ਹਾਂ ਨਾਲ ਰਹੇ। ਇਹ ਕੋਈ ਸਕੂਲ ਦੇ ਵਿੱਚ ਮੇਰੇ ਖਿਆਲ 'ਚ ਇਹ ਚੀਜ਼ਾਂ ਆਪਾਂ ਮੋਰਲ ਵੈਲਿਊਜ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਦੀ ਗੱਲ ਵੀ ਨਹੀਂ ਕੀਤੀ ਜਾਂਦੀ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਬੱਚਿਆਂ ਨੂੰ ਉਸ ਪਾਸੇ ਨੂੰ ਅਸੀਂ ਦੱਸਦੇ ਨਹੀਂ, ਬੱਚੇ ਨੂੰ ਉਸ ਪਾਸੇ ਨੂੰ ਸਮਝਾਉਂਦੇ ਨਹੀਂ ਕਿ ਆਪਾਂ ਨੇ ਇੱਕ ਚੰਗੇ ਇਨਸਾਨ ਬਣਨਾ। ਆਪਾਂ ਪੜ੍ਹਾਉਂਦੇ ਆ ਛੋਟੇ ਹੁੰਦਿਆਂ ਨੂੰ, ਦੇਖੋ ਐਨ ਸੀ ਆਰ ਟੀ ਦੇ ਬੁੱਕਸ 'ਚ ਹੁੰਦਾ ਏਕਤਾ 'ਚ ਬਲ ਹੈ, ਆਉਂਦੀ ਹੈ ਜੀ ਇੱਕ ਵੀ ਇਕੱਠੇ ਰਹੋ, ਵੀ ਇੱਕ ਸਟਿੱਕ ਹੁੰਦੀ ਹੈ ਉਹ ਟੁੱਟ ਜਾਂਦੀ ਹੈ, ਬੰਡਲ ਆਫ ਸਟਿਕਸ ਮਤਲਬ ਲੱਕੜੀਆਂ ਇਕੱਠੀਆਂ ਹੁੰਦੀਆਂ ਉਹ ਟੁੱਟਦੀਆਂ ਨਹੀਂ, ਫਿਰ ਉਹ ਇਕੱਠੇ ਰਹੋ ਕਹਿ ਦਿੰਦੇ ਨਾ। ਕੀ ਜਿਹੜਾ ਟੀਚਰ ਪੜ੍ਹਾ ਰਿਹਾ ਉਹ ਆਪਣੇ ਪਰਿਵਾਰ 'ਚ ਇਕੱਠਾ? ਪ੍ਰੋਬਲਮ ਇੱਥੇ ਹੈ। ਜਦੋਂ ਜੇ ਮੈਂ ਤੁਹਾਡੇ ਕੋਲ ਗੱਲ ਕਰਦਾ, ਜੇ ਮੈਂ ਸਹੀ ਨਹੀਂ ਨਾ, ਤਾਂ ਮੇਰੀ ਅੱਖ ਤੇ ਮੇਰੇ ਬੋਲਣ 'ਚ ਤੇ ਮੇਰੇ ਪੋਸਚਰ ਸਾਈਨਸ 'ਚ ਫਰਕ ਹੋਊਗਾ। ਤੁਸੀਂ ਸਮਝ ਜਾਓਗੇ ਕਿ ਫਲਾਣਾ ਬੰਦਾ ਝੂਠ ਬੋਲਦਾ। ਜੇ ਮੈਂ ਸੱਚ ਆ, ਜੇ ਮੈਂ ਸਹੀ ਆ, ਤਾਂ ਮੇਰੇ ਸਾਰੀ ਚੀਜ਼ ਮੇਰੀ ਬੈਲੈਂਸਡ ਹੋ ਜਾਂਦੀ ਹੈ, ਤੁਹਾਨੂੰ ਸਮਝਾਉਣ ਲੱਗੇ ਮੈਨੂੰ ਔਖਾ ਨਹੀਂ ਲੱਗਦਾ। ਇਹ ਇਹ ਵੀ ਬਿਲਕੁਲ ਸੱਚਾਈ ਹੈ। ਆਪਾਂ ਕਹਿੰਦੇ ਨੇ ਨਾ ਬੰਦੇ ਨੇ ਜਿਹੜਾ ਝੂਠ ਬੋਲਿਆ, ਬੰਦਾ ਬੋਲ ਕੇ ਤੌਰ ਭੌਰ ਜਿਹਾ ਹੋ ਗਿਆ, ਕਹਿੰਦੇ ਨੇ ਨਾ, ਉਹ ਤੌਰ ਭੌਰ ਤਾਂ ਹੁੰਦਾ ਹੁੰਦਾ ਕਿਉਂਕਿ ਉਹ ਗੱਲ ਸੱਚੀ ਨਹੀਂ ਹੁੰਦੀ। ਸੋ ਸੱਚ ਜਿਹੜਾ ਆ ਉਹ ਇਹ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਚੰਗੇ ਇਨਸਾਨ ਬਣਾਈਏ, ਚੰਗੇ ਪਾਸੇ ਤੋਰੀਏ। ਤੁਸੀਂ ਮਾਣ ਮਹਿਸੂਸ ਕਰੋ ਇਸ ਗੱਲ ਦਾ ਕਿ ਸਾਡੇ ਬੱਚੇ ਪੜ੍ਹਦੇ ਨੇ, ਚੰਗੇ ਸਕੂਲਾਂ 'ਚ ਪੜ੍ਹਦੇ ਨੇ, ਚੰਗੇ ਟੀਚਰ ਨੇ, ਚੰਗਾ ਸਾਡੇ ਕੋਲ ਸਾਰਾ ਕੁਝ ਹੈ ਤੇ ਅਸੀਂ ਕੰਮ ਦੀ ਕੋਈ ਕਮੀ ਨਹੀਂ ਛੱਡਾਂਗੇ। ਕਿਸੇ ਤਰ੍ਹਾਂ ਦੇ ਵੀ ਕੰਮ ਦੀ ਕੋਈ ਕਮੀ, ਚਾਹੇ ਉਹ ਪਿੰਡਾਂ ਦੇ ਕੰਮ ਨੇ, ਚਾਹੇ ਸਕੂਲਾਂ ਦੇ ਕੰਮ ਨੇ, ਅਸੀਂ ਕਿਸੇ ਤਰ੍ਹਾਂ ਦੇ ਕੰਮ ਦੀ ਕੋਈ ਵੀ ਕਮੀ ਨਹੀਂ ਛੱਡਾਂ। ਇਹ ਨਹੀਂ ਹੋਊਗਾ ਕਿ ਫਲਾਣਾ ਸਕੂਲ ਬਹੁਤ ਅੱਗੇ ਚਲੇ ਗਿਆ ਤੇ ਇੱਕ ਸਕੂਲ ਪਿੱਛੇ ਰਹਿ ਗਿਆ, ਇਹ ਨਹੀਂ ਹੁੰਦਾ। ਇੱਦਾਂ ਨਹੀਂ ਕਰਨਾ, ਸਾਰਿਆਂ ਦੀ ਇਕਸਾਰ ਹੋਣੀ ਚਾਹੀਦੀ ਹੈ। ਮੇਰੇ ਕੋਲੇ ਮੇਰੇ ਕੋਲੇ ਅਥਾਰਟੀ ਆ ਗਈ, ਉਸ ਅਥਾਰਟੀ ਦੇ ਮੁਤਾਬਕ ਇਹ ਨਹੀਂ ਹੋਊਗਾ ਕਿ ਮੈਂ ਆਪਣਾ ਹੀ ਘਰ ਸਵਾਰਨਾ, ਮੈਂ ਦੂਜਿਆਂ ਦਾ ਵੀ ਸਵਾਰਨਾ। ਉਹ ਅਥਾਰਟੀ ਹੁੰਦੀ ਹੈ। ਮੋਸਟਲੀ ਕੀ ਹੁੰਦਾ ਕਿ ਮੇਰੇ ਕੋਲ ਆ ਗਈ, ਮੈਂ ਆਪਦਾ ਦੇਖਿਆ, ਗੱਲ ਖਤਮ, ਏਦਾਂ ਹੀ ਹੁੰਦਾ ਜੀ। ਅਸੀਂ ਉਹ ਕੰਮ ਨਹੀਂ ਕਰਨਾ। ਅਸੀਂ ਕੀ ਕਰਨਾ, ਕੁਆਲਿਟੀ ਆਫ ਐਜੂਕੇਸ਼ਨ ਨੂੰ ਮੇਨਟੇਨ ਕਰਨਾ, ਸਾਰੇ ਸਕੂਲਾਂ ਦੀ ਇਕਸਾਰ ਡਿਵੈਲਪਮੈਂਟ ਕਰਨੀ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਕਮੀਆਂ ਰਹਿ ਜਾਂਦੀਆਂ ਨੇ ਜਾਂ ਰਹਿ ਗਈਆਂ ਨੇ ਜਾਂ ਹੋਣਗੀਆਂ, ਉਹਨਾਂ ਨੂੰ ਵੀ ਆਪਾਂ ਦੂਰ ਕਰਨਾ। ਮੇਰੀ ਫਿਰ ਬੇਨਤੀ ਹੈ ਸਾਰੇ ਪੇਰੈਂਟਸ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਆ ਕਿ ਇੱਥੇ ਬੱਚਾ ਪੜ੍ਹਾਉਣਾ ਐਵੇਂ ਸ਼ਰਮ ਜੀ ਮਹਿਸੂਸ ਨਾ ਕਰਿਆ ਕਰੋ, ਮਾਣ ਮਹਿਸੂਸ ਕਰਿਆ ਕਰੋ, ਕਿਉਂਕਿ ਬਹੁਤ ਅੱਛੇ ਟੀਚਰ ਜਿਹੜੇ ਨੇ ਪੜ੍ਹਾ ਰਹੇ। ਕਾਰਨ ਕੀ ਆ, ਸਾਡੇ 'ਚ ਇਹੀ ਪ੍ਰੋਬਲਮ ਜਿਹੜੀ ਆ ਆ ਜਾਂਦੀ ਹੈ ਕਿ ਯਾਰ ਅਸੀਂ ਉੱਥੇ ਕਿਉਂ ਪੜ੍ਹ। ਬਹੁਤ ਪਿੰਡਾਂ ਦੇ ਵਿੱਚ ਇਹ ਹੋ ਗਿਆ ਕਿ ਨਹੀਂ ਯਾਰ ਇਹ ਤਾਂ ਮਤਲਬ ਗਰੀਬਾਂ ਦਾ ਸਕੂਲ ਹੈ, ਜੋ ਸੱਚ ਹੈ। ਇੱਦਾਂ ਇੱਦਾਂ ਨਹੀਂ ਕਰਨਾ, ਠੀਕ ਆ। ਇਹਨਾਂ 'ਚੋਂ ਕਿਹੜੇ ਬੱਚੇ ਨੇ ਕੀ ਬਣ ਜਾਣਾ, ਮੈਂ ਆਪਾਂ ਨੂੰ ਕੀ ਪਤਾ ਕਿਹਨੇ ਕੱਲ੍ਹ ਨੂੰ ਕਿਹੜਾ ਅਫਸਰ ਬਣਨਾ, ਕਿਹਨੇ ਕਿਹੜੇ ਫੀਲਡ 'ਚ ਜਾਣਾ, ਕਿਹਨੇ ਪਰਮਾਤਮਾ। ਜੋ ਮੈਂ ਹੋਰ ਤੁਹਾਨੂੰ ਇੱਕ ਉਦਾਹਰਨ ਦਵਾਂ, ਜੇ ਤੁਸੀਂ ਸਾਰੇ ਬੱਚਿਆਂ ਨੂੰ ਆਪਣੇ ਬੱਚਿਆਂ ਵਾਂਗ ਸਮਝੋਗੇ ਤਾਂ ਤੁਹਾਡੇ ਬੱਚੇ ਜ਼ਰੂਰ ਤਰੱਕੀ ਕਰਨਗੇ। ਜੇ ਤੁਸੀਂ ਫਰਕ ਰੱਖੋਗੇ, ਇਹ ਭੁਲੇਖਾ ਹੈ, ਇਹ ਭੁਲੇਖਾ ਹੈ। ਤੁਹਾਨੂੰ ਕੋਈ ਨਾ ਕੋਈ ਦੇਖਦਾ, ਤੁਹਾਨੂੰ ਇੱਕ ਪਾਵਰ, ਯੂਨੀਵਰਸ ਪਾਵਰ ਤੁਹਾਨੂੰ ਦੇਖ ਰਹੀ ਆ। ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਤੁਸੀਂ ਮਾੜਾ ਕੰਮ ਕਿਸੇ ਹੋਰ ਪਾਸੇ ਜਾ ਕੇ ਕਰਿਆ, ਉਹ ਤੁਹਾਨੂੰ ਭੁਗਤਣਾ ਪੈਣਾ। ਚੰਗਾ ਕੰਮ ਤੁਸੀਂ ਚਾਹੇ ਅਮਰੀਕਾ ਕੈਨੇਡਾ 'ਚ ਕਰ ਲਓ, ਉਰੇ ਫਲ ਮਿਲੂਗਾ। ਸੋ ਇਹ ਪ੍ਰਮਾਤਮਾ ਦਾ ਸੌਫਟਵੇਅਰ ਬਹੁਤ ਵੱਡਾ ਹੈ, ਉਹਨੇ ਸਾਰਾ ਕੁਝ ਸਮੋਇਆ, ਉਹਨੂੰ ਤੁਹਾਡੀਆਂ ਹਰ ਗੱਲ ਦਾ ਪਤਾ ਹੈ। ਜੋ ਮੈਨੂੰ ਲੱਗਦਾ, ਆਪਣੀ ਆਪਣੀ ਸਮਝ ਹੈ, ਮੈਂ ਕਹਿੰਦਾ ਹੁੰਦਾ ਕਿ ਮੈਂ ਇਦਾਂ ਦਾ ਕੋਈ ਕੰਮ ਨਾ ਕਰਾਂ, ਖਾਸ ਕਰ ਚੁਸਤ ਚਲਾਕੀ ਹੁੰਦੀ ਹੈ ਨਾ, ਬਹੁਤ ਲੋਕਾਂ ਨੂੰ ਆਦਤ ਹੁੰਦੀ ਹੈ ਚੁਸਤ ਚਲਾਕੀ ਕਰਾਓ, ਉੱਪਰੋਂ ਛਾਲ ਮਾਰਨੀ, ਕ੍ਰਾਸ ਕਰਨਾ, ਸਾਰਾ ਮੈਨੂੰ, ਮੈਂ ਨਿਆਣਾ, ਸਭ ਪਤਾ ਹੁੰਦਾ। ਸੋ ਮੈਂ ਚਾਹੁੰਦਾ ਵੀ ਇਦਾਂ ਦੇ ਕੰਮਾਂ ਤੋਂ ਅਸੀਂ ਗੁਰੇਜ਼ ਕਰੀਏ, ਕਿਉਂਕਿ ਸਾਰੇ ਲੋਕ ਸਾਰਾ ਕੁਝ ਜਾਣਦੇ ਨੇ, ਕੋਈ ਵੀ ਬੰਦਾ ਸਿਰਫ ਬੋਲਦਾ ਨਹੀਂ ਅਗਲਾ, ਅਥਾਰਟੀ ਕਰਕੇ ਉਹ ਵੱਖਰੀ ਗੱਲ ਹੈ, ਪਰ ਪਤਾ ਸਾਰਾ ਕੁਝ। ਅਸੀਂ ਤੁਹਾਡੇ ਕੋਲੇ ਆਉਂਦੇ ਹਾਂ, ਹੁਣ ਆਏ ਆ, ਵੋਟਾਂ ਮੰਗਣ ਆਏ ਸੀਗੇ, ਵੋਟਾਂ ਮੰਗਣ ਫੇਰ ਆਉਂਦੇ ਆ, ਕੰਮ ਲਈ ਆਉਂਦੇ ਆ, ਸਾਰੇ ਕੰਮਾਂ ਲਈ ਤੁਹਾਡੇ ਪਿੰਡ ਚ ਆਉਂਦੇ ਆ, ਹਰੇਕ ਪਾਸੇ ਜਾਂਦੇ ਆ। ਅਸੀਂ ਇਹ ਚਾਹੁੰਦੇ ਆ ਕਿ ਤੁਸੀਂ ਸਾਰੇ ਰਲ ਕੇ ਸਕੂਲਾਂ ਦੀ ਨੁਹਾਰ ਬਦਲਣ ਦੇ ਵਿੱਚ ਯੋਗਦਾਨ ਪਾਓ। ਇਹਦੇ ਨਾਲ ਨਾਲ ਅਸੀਂ ਖੇਡਾਂ ਦੇ ਵਿੱਚ ਬਹੁਤ ਅੱਛਾ ਕੰਮ ਕਰ ਰਹੇ ਹਾਂ। ਖੇਡਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਅਸੀਂ ਹਰੇਕ ਪਿੰਡ ਦੇ ਵਿੱਚ ਜਿਹੜਾ ਗਰਾਊਂਡ, ਜਿਹੜਾ ਖੇਡ ਮੈਦਾਨ ਬਣਾ ਰਹੇ ਹਾਂ। ਤੁਹਾਡੇ ਤਾਂ ਨੌਲੇਜ ਵੀ ਬਣ ਰਿਹਾ ਹੋਣਾ ਨਾ ਮਨਦੀਪ? ਹਾਂ, ਧਨੌਲੇ 'ਚ ਹੀ ਬਣਾ ਰਹੇ ਹੋ?
ਦਰਖਤਾਂ ਦਾ ਹੀ ਚੱਲਦਾ ਜੀ ਆਪਣਾ।
ਦਰਖਤਾਂ ਦਾ ਉਹ ਉਹ ਕਰਵਾ ਲਓ, ਕਰਕੇ ਹੋ ਜਾਊਗਾ।
ਹੋ ਜਾਣਾ, ਹਾਂਜੀ, ਹੋ ਜਾਣਾ।
ਉਹ ਤੁਸੀਂ ਗਰਾਊਂਡ ਜਿਹੜਾ ਸਰਪੰਚ ਸਾਹਿਬ, ਉਹਨੂੰ ਤੁਸੀਂ ਉਰੇ ਵਧੀਆ ਗਰਾਊਂਡ ਜਿਹੜਾ ਉਹ ਬਣਾਓ, ਖੇਡ ਮੈਦਾਨ। ਖੇਡਾਂ ਦੇ ਸਮਾਨ ਦੀ ਲੋੜ ਆ, ਉਹ ਤੁਹਾਨੂੰ ਅਸੀਂ ਦੇਵਾਂਗੇ। ਹਰ ਇੱਕ ਚੀਜ਼ ਤੁਹਾਡੇ ਲਈ ਅਸੀਂ ਅਵੇਲੇਬਲ ਕਰਾਂਗੇ, ਵਧੀਆ ਸਿਹਤ ਸਹੂਲਤਾਂ ਦੇਵਾਂਗੇ, ਦੇ ਰਹੇ ਹਾਂ। ਇੱਕ ਮੇਰੀ ਬੇਨਤੀ ਆ ਕਿ ਕਾਹਲੇ ਨਹੀਂ ਪੈਣਾ। ਦੇਖੋ, ਇੰਨੇ ਸਾਲਾਂ ਦਾ ਆਪਾਂ ਇਹਨੂੰ ਖੰਡਾ ਦਈਏ, ਸਿਸਟਮ ਜਿਹੜਾ ਪਿਆ ਇਹਨੂੰ ਵੀ ਸੈੱਟ ਕਰਨ ਨੂੰ ਆਪਾਂ ਨੂੰ ਅੱਧਾ ਪੌਣਾ ਦਿਨ ਲੱਗ ਜੂਗਾ, ਲੱਗ ਜੂਗਾ ਨਾ। ਸੋ ਇੰਨੇ ਸਾਲਾਂ ਦਾ ਸਿਸਟਮ ਖਿੰਡਿਆ ਭਾਈ, ਸਾਨੂੰ ਸਮਾਂ ਲੱਗੂਗਾ। ਅਸੀਂ ਤੁਹਾਡੇ ਧੀ ਪੁੱਤ ਹਾਂ, ਕੋਈ ਸਾਨੂੰ ਕੋਈ ਬਹੁਤ ਅਲੱਗ ਦਿਮਾਗ ਨਹੀਂ ਮਿਲੇ ਹੋਏ ਕਿ ਅਸੀਂ ਜ਼ਿਆਦਾ ਐਕਸਟਰਾ ਆਰਡੀਨਰੀ ਆ, ਅਸੀਂ ਮਿੰਟਾਂ ਦੇ ਵਿੱਚ ਕਰ ਦਾਂਗੇ। ਏਦਾਂ ਨਹੀਂ ਹੁੰਦਾ, ਸਮਾਂ ਲੱਗਦਾ ਤੇ ਇਸ ਸਮੇਂ ਦੇ ਨਾਲ ਆਪਾਂ ਸਾਰਾ ਕੁਝ ਜਿਹੜਾ ਉਹ ਸਹੀ ਕਰ ਲਾਂਗੇ। ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਸਹਿਯੋਗ ਕਿੱਦਾਂ ਦਾ? ਕਿ ਆਪਾਂ ਨੇ ਸਬਰ ਰੱਖ ਕੇ ਚੰਗੇ ਪਾਸੇ ਤੁਰਨਾ। ਚੰਗਾ ਕੰਮ ਹੁੰਦਾ ਚਾਹੇ ਉਹ ਕੋਈ ਕਰੇ, ਕੋਈ ਵੀ ਕਰੇ ਚੰਗਾ ਕੰਮ, ਉਹਨੂੰ ਐਪਰੀਸ਼ੀਏਟ ਕਰੋ, ਉਹਦੀ ਉਹਦੀ ਸ਼ਲਾਘਾ ਕਰੋ। ਅੱਜ ਮੇਰੇ ਲਈ ਮੈਂ ਕਦੇ ਸੋਚ ਕੇ ਨਹੀਂ ਚੱਲਦਾ ਕੌਣ ਅਕਾਲੀ, ਕੌਣ ਕਾਂਗਰਸੀ, ਕੌਣ ਬੀਜੇਪੀ, ਕੌਣ ਝਾੜੂ, ਕੌਣ ਕਿਸੇ ਪਾਰਟੀ ਦਾ, ਕੌਣ ਬੀਐਸਪੀ ਦਾ। ਨਾ, ਮੇਰੇ ਲਈ ਸਾਰਾ ਹਲਕਾ ਮੇਰਾ ਇੱਕ ਬਰਾਬਰ, ਕਿਉਂਕਿ ਜਦੋਂ ਤੁਹਾਨੂੰ ਗੁਰੂ ਮਹਾਰਾਜ ਨੇ ਬਣਾ ਦਿੱਤਾ ਹਲਕੇ ਦਾ ਮੁਖੀ, ਤਾਂ ਹਲਕਾ ਸਾਰਾ ਤੁਹਾਡੇ ਲਈ ਹੋ ਜਾਂਦਾ। ਏਦਾਂ ਹੀ ਸਰਪੰਚ ਸਾਹਿਬ ਵੀ ਸਾਡੇ ਬੈਠੇ ਨੇ, ਸਰਪੰਚ ਸਾਹਿਬ ਜਿੰਨੇ ਵੀ ਬੈਠੇ ਨੇ, ਭਾਈ ਪਿੰਡ ਤੁਹਾਡਾ ਸਾਰਾ ਇੱਕ ਪਿੰਡ ਹੁੰਦਾ। ਕਦੇ ਵੀ ਆਪਾਂ ਕਿਸੇ ਦੇ ਨਾਲ ਕੋਈ ਫਰਕ ਰੱਖ ਕੇ ਨਹੀਂ ਚੱਲਣਾ। ਮੈਨੂੰ ਸਿਆਸੀ ਭਾਸ਼ਣ ਜਾਂ ਘੱਟ ਕਰਨਾ ਮੈਨੂੰ ਆਉਂਦਾ, ਮੈਂ ਫਲਾਣੇ ਨੇ ਆਹ ਨਹੀਂ ਕਰਿਆ, ਉਹਨੇ ਆਹ ਨਹੀਂ ਕਰਿਆ, ਆਪਾਂ ਛੱਡ ਦਈਏ। ਜੇ ਨਹੀਂ ਕਰਿਆ, ਅੱਜ ਬੈਠੇ ਵੀ ਕਿੱਥੇ ਨੇ, ਆਪਾਂ ਆਪ ਦਾ ਹੀ ਕੰਮ ਕਰੀਏ। ਹਾਂ, ਅਸੀਂ ਆਪਣੀ ਪਰਫਾਰਮੈਂਸ ਦਈਏ, ਅਸੀਂ ਆਪਣੀ ਪਰਫਾਰਮੈਂਸ ਲੈ ਕੇ ਲੋਕਾਂ ਦੇ ਕੋਲ ਜਾਵਾਂਗੇ, ਅਸੀਂ ਦੱਸਾਂਗੇ ਕਿ ਭਾਈ ਫਲਾਣੇ ਫਲਾਣੇ ਸਕੂਲ 'ਚ ਆਹ ਕੰਮ ਕੀਤਾ, ਫਲਾਣੇ ਲਈ ਅਸੀਂ ਖੇਡਾਂ ਲਈ ਅਸੀਂ ਆਹ ਕੰਮ ਕੀਤਾ, ਸਿਹਤ ਸਹੂਲਤਾਂ ਦੇ ਲਈ ਅਸੀਂ ਆਹ ਕੰਮ ਕੀਤਾ, ਪਿੰਡ ਦੇ ਛੋਟੇ ਛੋਟੇ ਕੰਮ ਨੇ ਉਹ ਵੀ ਹੋ ਜਾਇਆ ਕਰਦੇ ਨੇ। ਮੈਂ ਇੱਥੇ ਸਾਡੇ ਬਜ਼ੁਰਗ ਵੀ ਬੈਠੇ ਨੇ, ਮੈਂ ਇੱਕ ਹਮੇਸ਼ਾ ਕੁਐਸਚਨ ਵੀ ਕਰਦਾ ਹੁੰਦਾ, ਪਹਿਲੇ ਸਮਿਆਂ ਦੇ ਵਿੱਚ ਕਦੇ ਬਿਜਲੀ ਫ੍ਰੀ ਮਿਲਦੀ ਸੀ ਬਾਪੂ ਜੀ? ਬੇਬੇ ਮਿਲਦੀ ਤਾਂ ਨਹੀਂ ਸੀ। ਜਿਹੜੀ ਬਿਜਲੀ ਸੀ ਬਿੱਲ ਤਾਂ ਭਰਨਾ ਪੈਂਦਾ ਸੀ। ਇੱਕ ਸਿਰਫ ਜਿਹੜੇ ਬਿਜਲੀ ਬੋਰਡ 'ਚ ਲੱਗੇ ਹੁੰਦੇ ਸੀ ਉਹਨਾਂ ਦੀ ਫ੍ਰੀ ਹੁੰਦੀ ਸੀ, ਇਹ ਹੁੰਦਾ ਸੀ। ਪਹਿਲਾਂ ਬਿਜਲੀ ਫ੍ਰੀ ਤਾਂ ਨਹੀਂ ਸੀ ਮਿਲਦੀ। ਕਦੇ ਕਣਕ ਫ੍ਰੀ ਮਿਲੀ ਆ? ਬੱਚਿਆਂ ਦਾ ਸਕੂਲ 'ਚ ਐਡਮਿਸ਼ਨ ਫ੍ਰੀ ਤਾਂ ਨਹੀਂ ਸੀ ਹੁੰਦੀ? ਵਰਦੀਆਂ ਫ੍ਰੀ ਤਾਂ ਨਹੀਂ ਸੀ ਹੁੰਦੀਆਂ? ਮੈਡੀਕਲ ਫ੍ਰੀ ਤਾਂ ਨਹੀਂ ਸੀ ਹੋਇਆ ਕਰਦਾ? ਪੈਨਸ਼ਨ ਤਾਂ ਨਹੀਂ ਸੀ ਮਿਲਦੀ? ਨਰੇਗਾ ਤਾਂ ਨਹੀਂ ਸੀ ਮਿਲਦੀ? ਸੋ ਅੱਜ ਸਾਰਾ ਕੁਝ ਮਿਲਦਾ, ਫਿਰ ਵੀ ਕਹਿੰਦੇ ਨਾ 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 ਬਈ ਕੁਝ ਨਹੀਂ ਕਰਿਆ ਸਰਕਾਰ ਨੇ, ਬੁਰਾ ਹਾਲ, ਕੱਖ ਨਹੀਂ ਕਰਿਆ। ਇਹ ਸੱਚਾਈ ਆ। ਜੋ ਕੁਝ ਨਹੀਂ ਵੀ ਮਿਲਿਆ ਸਾਡੇ ਬਜ਼ੁਰਗਾਂ ਨੂੰ, ਉਹਨਾਂ ਨੇ ਫਿਰ ਵੀ ਸਾਨੂੰ ਪੜ੍ਹਾਇਆ, ਲਿਖਾਇਆ, ਪਾਲਿਆ, ਘਰ ਮਕਾਨ ਬਣਾ ਤੇ ਜ਼ਮੀਨਾਂ ਜਾਇਦਾਦਾਂ ਜੋਗੇ ਕਰਤਾ, ਜਿੰਨੇ ਜੋਗੇ ਸੀਗੇ ਉਹ ਕੀਤਾ, ਦਰ ਮਿਲਿਆ ਕੁਝ ਨਹੀਂ। ਅੱਜ ਸਾਰਾ ਕੁਝ ਸਾਨੂੰ ਮਿਲਦਾ, ਫਿਰ ਵੀ ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਨਹੀਂ ਮਿਲਦਾ। ਸੋ ਭਾਈ ਸ਼ੁਕਰ ਕਰਿਆ ਕਰੀਏ ਪ੍ਰਮਾਤਮਾ ਦਾ। ਮੈਂ ਤੁਹਾਨੂੰ ਫੇਰ ਕਹਿਣਾ ਕਿ ਆਪਾਂ ਐਦਾਂ ਦੇ ਸੂਬੇ 'ਚ ਰਹਿੰਦੇ ਹਾਂ ਜਿੱਥੇ ਬਹੁਤ ਖੁਸ਼ਹਾਲੀ ਆ, ਬਹੁਤ ਵਧੀਆ ਸੂਬਾ, ਬਹੁਤ ਵਧੀਆ ਲੋਕ ਨੇ। ਸੋ ਮੈਨੂੰ ਇਹ ਕਹਿੰਦੇ ਬੜੀ ਖੁਸ਼ੀ ਹੁੰਦੀ ਆ ਕਿ ਸਾਡੀ ਸਰਕਾਰ ਨੇ ਕਦੇ ਵੀ ਕੋਈ ਪੱਖਪਾਤ ਦੀ ਗੱਲ ਨਹੀਂ ਕੀਤੀ, ਹਮੇਸ਼ਾ ਸਾਰਿਆਂ ਦੇ ਲਈ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਦੇ ਹਾਂ। ਮੈਂ ਹਮੇਸ਼ਾ ਜੋ ਵੀ ਕੰਮ ਕਰਦਾ, ਮੈਂ ਜੇ ਤੁਹਾਡੇ ਸਕੂਲ 'ਚ ਵੀ ਆਉਂਦਾ, ਕਿਤੇ ਵੀ ਆਉਂਦਾ, ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਬਾਬਾ ਜੀ ਤੁਸੀਂ ਡਿਊਟੀ ਦਿੱਤੀ, ਇਹਨੂੰ ਨਿਭਾਈਏ। ਹਰ ਬੰਦੇ ਨੂੰ ਅੱਜ ਆਪਣੇ ਅਧਿਕਾਰ ਪਤਾ ਨੇ ਕਿ ਮੇਰੀ ਮੇਰਾ ਰਾਈਟ ਹੈ, ਪਤਾ ਨਹੀਂ? ਹਰ ਬੰਦਾ ਕਹਿੰਦਾ ਮੇਰੇ ਰਾਈਟ ਨੇ। ਜੇ ਮੈਂ ਤੁਹਾਨੂੰ ਕਨਸਟੀਟਿਊਸ਼ਨ 'ਚ ਪੁੱਛਣਾ ਵੀ ਕਨਸਟੀਟਿਊਸ਼ਨ ਦੇ ਵਿੱਚ, ਸੰਵਿਧਾਨ ਦੇ ਵਿੱਚ ਸਭ ਤੋਂ ਵੱਧ ਕੀ ਵਧੀਆ, ਤੁਸੀਂ ਕਹਿਣਾ ਅਧਿਕਾਰ ਹੁੰਦੇ ਨੇ। ਸਾਰੇ ਕਹਿੰਦੇ ਨੇ ਸਾਡਾ ਅਧਿਕਾਰ ਹੈ ਜੀ। ਕਦੇ ਕਿਸੇ ਨੇ ਡਿਊਟੀਆਂ ਪੜ੍ਹੀਆਂ ਨੇ ਆਪਣੀਆਂ? ਜੇ ਡਿਊਟੀਆਂ ਪੂਰੀਆਂ ਕਰਦੇ ਹੋ ਤਾਂ ਅਧਿਕਾਰ ਮੰਗਣ ਦੀ ਲੋੜ ਨਹੀਂ ਪੈਂਦੀ। ਜਿਹੜਾ ਵਿਹਲਾ ਪੁੱਤ ਘਰੇ ਹੋਊਗਾ ਨਾ, ਉਹ ਬਾਪੂ ਨਾਲ ਵੱਧ ਲੜਦਾ, ਆਹ ਨਹੀਂ ਹੋਇਆ, ਫਲਾਣਾ ਨਹੀਂ ਕਰਿਆ, ਢਮਕਾਣਾ ਨਹੀਂ ਕਰਿਆ, ਕਿਤੇ ਨਾ ਕਿਤੇ ਮਾਂ ਸ਼ਹਿ ਦੇ ਦਿੰਦੀ ਹੈ। ਜਿਹੜਾ ਵਿਚਾਰਾ ਕੰਮ ਵਾਲਾ, ਉਹਨੂੰ ਪਤਾ ਹੀ ਨਹੀਂ, ਜੇ ਰੋਟੀ ਸ਼ਾਮ ਨੂੰ ਮਿਲ ਗਈ ਤਾਂ ਵੀ ਠੀਕ ਹੈ, ਮੰਜਾ ਬਿਸਤਰਾ ਉਹਨੇ ਉਹਨੇ ਕਹਿਣਾ ਠੀਕ ਹੈ, ਮੈਂ ਆਪਣਾ ਕੰਮ ਕਰਦਾ। ਸੋ ਇਸ ਕਰਕੇ ਹਰ ਤਰ੍ਹਾਂ ਦੇ ਬੰਦੇ ਹੁੰਦੇ ਨੇ ਦੁਨੀਆ 'ਚ। ਆਪਾਂ ਆਪਣੀਆਂ ਡਿਊਟੀਆਂ ਜਿਹੜੀਆਂ ਪੂਰੀ ਪੂਰੀ, ਮੈਨੂੰ ਡਿਊਟੀ ਦਿੱਤੀ ਹੈ ਤੁਸੀਂ ਇਹ, ਆਪਾਂ ਆਪਣੀਆਂ ਡਿਊਟੀਆਂ ਪੂਰੀਆਂ ਕਰੀਏ, ਸਾਰੇ ਜਾਣੇ ਰਲ ਕੇ ਆਪਾਂ ਚੰਗਾ ਕੰਮ ਕਰੀਏ, ਸਕੂਲਾਂ ਦੀ ਨੁਹਾਰ ਬਦਲੀਏ। ਸਕੂਲਾਂ ਦੇ ਵਿੱਚ ਸਾਡਾ ਭਵਿੱਖ ਬੈਠਾ ਹੈ, ਇਹਨਾਂ ਬੱਚਿਆਂ ਦੇ ਵਿੱਚ ਰੱਬ ਦਾ ਰੂਪ ਹੈ, ਰੱਬ ਦੇ ਰੂਪ ਦੇ ਲਈ ਅਸੀਂ ਕੰਮ ਕਰਨਾ। ਸੋ ਸਾਡਾ ਇੱਕ ਮਿਸ਼ਨ ਹੈ। ਇਹ ਮਿਸ਼ਨ ਕੀ ਆ ਕਿ ਅਸੀਂ ਬੱਚਿਆਂ ਨੂੰ ਸਿੱਖਿਅਤ ਬਣਾਉਣਾ, ਚੰਗੇ ਇਨਸਾਨ ਬਣਾਉਣਾ। ਇਹ ਸਾਡਾ ਇੱਕ ਮੋਟਿਵ ਆ, ਇੱਕ ਮਿਸ਼ਨ ਆ, ਸਾਡਾ ਟੀਚਾ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਅਸੀਂ ਇਹ ਸਾਰਾ ਜਿਹੜਾ ਆਪਣਾ ਪੂਰਾ ਕਰ ਸਕੀਏ। ਇਹਦੇ ਲਈ ਸਾਡੀ ਟੀਮ ਵੀ ਬਣੀ ਆ, ਅਲੱਗ ਤੋਂ ਟੀਮ ਬਣਾਈ ਆ, ਕੋਆਰਡੀਨੇਟਰ ਸਾਹਿਬ ਸਾਡੇ ਬਣੇ ਨੇ, ਉਹ ਟੀਮ ਸਾਰੀ ਰਲ ਕੇ ਕੰਮ ਕਰਾਂਗੇ ਆਪਾਂ। ਸਾਰੇ ਜਿੰਨੇ ਵੀ ਸਕੂਲ ਨੇ ਸਾਰਿਆਂ ਦੇ ਵਿੱਚ ਜੋ ਜੋ ਵੀ ਇੱਕ ਮੇਰੀ ਹੋਰ ਹੈ, ਜੋ ਜੋ ਲੋੜਾਂ ਨੇ, ਨੀਡਸ ਨੇ, ਤੁਹਾਡੀਆਂ ਪ੍ਰੋਬਲਮਸ ਨੇ, ਉਹ ਵੀ ਆਪਾਂ ਡਿਸਕਸ ਕਰਿਆ ਕਰੀਏ। ਆਪਾਂ ਜੋ ਮੇਰੇ ਤੱਕ ਤੁਹਾਨੂੰ ਲੋੜ ਹੋਊਗੀ, ਆਪਾਂ ਹਮੇਸ਼ਾ ਤੁਹਾਡੇ ਨਾਲ ਹੈਗੇ ਆ। ਹਮੇਸ਼ਾ ਤੁਸੀਂ ਸਰਕਾਰ ਤੇ ਭਰੋਸਾ ਰੱਖੋ, ਮੁੱਖ ਮੰਤਰੀ ਸਾਹਿਬ ਤੇ ਭਰੋਸਾ ਰੱਖੋ, ਆਪਣੇ ਇਸ ਭਰਾ ਤੇ ਭਰੋਸਾ ਰੱਖੋ। ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਹੀ ਆ, ਤੁਹਾਡੇ ਵਿੱਚੋਂ ਹੀ ਆ। ਤੁਹਾਡਾ ਦਰਦ ਪਤਾ, ਤੁਹਾਡੇ ਦੁੱਖ ਪਤਾ, ਮੈਨੂੰ ਸਭ ਦਾ ਪਤਾ। ਆਪਾਂ ਜਿੰਨੇ ਵੀ ਬੈਠੇ ਆ ਕਿ ਕਿਹੜੇ ਬੰਦੇ ਦੀ ਕੀ ਪ੍ਰੋਬਲਮ ਆ, ਕਿਹਦੇ ਘਰੇ ਕੀ ਤਕਲੀਫ ਆ, ਕਿਹਦੇ ਘਰੇ ਕੀ ਦੁੱਖ ਆ, ਸਭ ਸਭ ਪਤਾ ਹੁੰਦਾ। ਸੋ ਇਸ ਕਰਕੇ ਹੌਲੀ ਹੌਲੀ ਕਰਕੇ ਸਾਰਾ ਸਮਾਂ ਲੱਗੂਗਾ, ਪਰ ਸਾਡੀ ਨੀਅਤ ਦੇ ਵਿੱਚ ਕੋਈ ਫਰਕ ਨਹੀਂਗਾ। ਅਸੀਂ ਆਪਣੀ ਜੋ ਨੀਤੀ ਬਣਾਈ ਉਹਦੇ ਤੇ ਕੰਮ ਕਰ ਰਹੇ ਹਾਂ। ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ, ਟੀਚਰਸ ਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਹਮੇਸ਼ਾ ਖੁਸ਼ ਰਿਹਾ ਕਰੋ, ਬੱਚਿਆਂ ਨੂੰ ਖੁਸ਼ ਰੱਖੋ, ਜ਼ਿੰਦਗੀ ਜਿਉਣੀ ਸਿਖਾਈਏ ਤੇ ਜੋ ਹੈਗਾ ਉਹਦੇ 'ਚ ਸਬਰ ਸੰਤੋਖ ਗੁਰੂ ਮਹਾਰਾਜ ਨੇ ਬਹੁਤ ਵੱਡਾ ਸਾਨੂੰ ਦਿੱਤਾ। ਸਬਰ ਸੰਤੋਖ ਬਹੁਤ ਵੱਡੀ ਚੀਜ਼ ਆ। ਤੇ ਸਾਡੇ ਬਜ਼ੁਰਗ ਕਹਿੰਦੇ ਵੀ ਦੂਜੇ ਦੇ ਮਹਿਲ ਦੇਖ ਕੇ ਆਪਣੀ ਕੁੱਲੀ ਨਹੀਂ ਢਾਈ, ਆਪਣੀ ਕੋਠੀ ਨਹੀਂ ਢਾਈ। ਸੋ ਮਹਿਲਾਂ ਦੇ ਵਿੱਚ ਇਹ ਕੋਈ ਜ਼ਰੂਰੀ ਨਹੀਂ ਵੀ ਜੇ ਉਹ ਬਾਲੇ ਬੜੇ ਮਹਿਲ 'ਚ ਰਹਿੰਦਾ ਵਧੀਆ ਸੌਂਦਾ ਹੋਵੇ, ਇਹ ਵੀ ਜ਼ਰੂਰੀ ਹੈ ਫੱਕਰ ਕੁੱਲੀ 'ਚ ਵੀ ਵਧੀਆ ਸੌਂ ਜਾਂਦਾ। ਸੋ ਹਮੇਸ਼ਾ ਆਪਣਾ ਹਿਰਦਾ ਜਿਹੜਾ ਉਹ ਲੋਕਾਂ ਲਈ ਰੱਖੋ, ਆਪਣੇ ਲੋਕਾਂ ਦੇ ਨਾਲ ਵਧੀਆ ਵਿਚਰੀਏ। ਇਸ ਸਕੂਲ ਨੂੰ ਇੱਦਾਂ ਦਾ ਸਕੂਲ ਬਣਾਈਏ ਕਿ ਲੋਕ ਜਿਹੜੇ ਆਲੇ ਦੁਆਲੇ ਤੋਂ ਆਪ ਐਡਮਿਸ਼ਨ ਲੈਣ ਦੇ ਲਈ ਸਾਡੇ ਕੋਲੇ ਆਉਣ। ਸੋ ਐਜੂਕੇਸ਼ਨ ਡਿਪਾਰਟਮੈਂਟ ਇਹਦੇ ਲਈ ਰਲ ਕੇ ਸਾਡੇ ਨਾਲ ਕੰਮ ਕਰੇ। ਜੋ ਜੋ ਤੁਹਾਡੀਆਂ ਲੋੜਾਂ ਨੇ ਅਸੀਂ ਪੂਰੀਆਂ ਕਰਾਂਗੇ, ਜੋ ਤੁਹਾਨੂੰ ਨੀਡਸ ਨੇ ਅਸੀਂ ਸਾਰੀਆਂ ਪੂਰੀਆਂ ਕਰਾਂਗੇ। ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ, ਮੈਨੂੰ ਸਾਰੇ ਤੁਹਾਡੇ ਮਾਂ-ਬਾਪ ਦੇ, ਬੱਚਿਆਂ ਦੇ, ਸਾਰਿਆਂ ਦੇ ਸਹਿਯੋਗ ਹੈ। ਖੁਸ਼ ਰਹੋ, ਤੰਦਰੁਸਤ ਰਹੋ। ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਬੋਲਿਆ ਗਿਆ ਤਾਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ।